ਕਹਿੰਦੇ ਪਤੀ ਹੁੰਦਾ ਪਰਮੇਸ਼ਰ ਮੈਂ ਵੀ ਮੰਨਦੀ ਐ, ਸੁਣ ਕੇ ਸੌ ਸੌ ਗੱਲਾਂ ਹੱਥ ਪਈ ਬੰਨ੍ਹਦੀ ਐ। ਥੱਕੀ ਵਾਸਤੇ ਘੱਤ ਮੇਰੇ ਪਰਮੇਸ਼ਰ ਨੂੰ, ਰੱਬਾ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ, ਮਾਲਕਾ ਤੂੰ ਹੀ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ। ਆ ਕੇ ਰੱਬਾ ਵੇਖ ਤੂੰ ਜਿਹੜਾ ਜੱਬ ਹੁੰਦਾ, ਆਥਣ ਵੇਲੇ ਪਰਮੇਸ਼ਰ ਬਣਿਆ ਰੱਬ ਹੁੰਦਾ। ਸਾਂਭਣ ਬੰਦੇ ਸੱਤ ਮੇਰੇ ਪਰਮੇਸ਼ਰ ਨੂੰ, ਰੱਬਾ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ, ਮਾਲਕਾ ਤੂੰ ਹੀ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ। ਕਹਿੰਦੇ ਡਰਦਾ ਨਾ ਕੋਈ ਉਦੋਂ ਉੱਚੀ ਸਾਹ ਲੈਂਦਾ, ਟੱਲੀ ਹੋ ਕੇ ਜਦੋਂ ਸਿਆਪਾ ਪਾ ਲੈਂਦਾ। ਉਦੋਂ ਕਿਹੜੀ ਸ਼ਰਮ ਤੇ ਪੱਤ ਮੇਰੇ ਪਰਮੇਸ਼ਰ ਨੂੰ, ਰੱਬਾ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ, ਮਾਲਕਾ ਤੂੰ ਹੀ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ।
ਵਾਹ ਜੀ ਵਾਹ।
ਜੇ ਤੇਰੇ ਬੰਦੇ ਰੱਬਾ ਰੱਬ ਸਮਾਨ ਹੁੰਦੇ, ਤੀਵੀਂ ਦੇ ਵੀ ਰੱਬਾ ਕੁਝ ਅਰਮਾਨ ਹੁੰਦੇ। ਜੇ ਤੇਰੇ ਬੰਦੇ ਰੱਬਾ ਰੱਬ ਸਮਾਨ ਹੁੰਦੇ, ਤੀਵੀਂ ਦੇ ਵੀ ਰੱਬਾ ਕੁਝ ਅਰਮਾਨ ਹੁੰਦੇ। ਕੋਈ ਐਸੀ ਬਖਸ਼ ਸੁਮੱਤ ਮੇਰੇ ਪਰਮੇਸ਼ਰ ਨੂੰ, ਰੱਬਾ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ, ਮਾਲਕਾ ਤੂੰ ਹੀ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ। ਕਦੇ ਕਦੇ ਤਾਂ ਦਾਨੀ ਵਰਗੇ ਹੱਸਦੇ ਆ, ਤੇਰਾ ਡਿੱਗਿਆ ਪਿਆ ਪਰਮੇਸ਼ਰ ਆ ਕੇ ਦੱਸਦੇ ਆ।
ਇੱਕ ਵਾਰੀ ਫੇਰ।
ਕਦੇ ਕਦੇ ਤਾਂ ਦਾਨੀ ਵਰਗੇ ਹੱਸਦੇ ਆ, ਤੇਰਾ ਡਿੱਗਿਆ ਪਿਆ ਪਰਮੇਸ਼ਰ ਆ ਕੇ ਦੱਸਦੇ ਆ। ਫੁੱਲੋਂ ਮਿੱਠੀ ਪਿੰਡੋਂ ਚੱਕ ਮੇਰੇ ਪਰਮੇਸ਼ਰ ਨੂੰ, ਰੱਬਾ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ, ਮਾਲਕਾ ਤੂੰ ਹੀ ਦੇ ਦੇ ਮੱਤ ਮੇਰੇ ਪਰਮੇਸ਼ਰ ਨੂੰ। ਬਹੁਤ।